ਜ਼ਮੀਨ ਐਕੁਆਇਰ ਕਰਨ ਦੇ ਮਾਮਲੇ ਦੇ ਵਿੱਚ ਰੇੜਕਾ ਲਗਾਤਾਰ ਬਰਕਰਾਰ ਚੱਲ ਰਿਹਾ ਹੈ। ਅੱਜ malerkotla ਦੇ DG ਕਿਸਾਨਾਂ ਦੇ ਨਾਲ ਅਹਿਮ ਮੀਟਿੰਗ ਕਰਨ ਜਾ ਰਹੇ ਨੇ। ਥੋੜੀ ਦੇਰ ਬਾਅਦ ਕਿਸਾਨਾਂ ਤੇ DG ਦਰਮਿਆਨ ਇਹ ਬੈਠਕ ਹੋਏਗੀ। ਬੀਤੇ ਦਿਨੀ ਵੀ ਪੁਲਿਸ ਤੇ ਕਿਸਾਨਾਂ ਦਰਮਿਆਨ ਜਿਹੜੀ ਜ਼ਮੀਨ ਐਕੁਆਇਰ ਕਰਨ ਨੂੰ ਲੈ ਕੇ ਇੱਕ ਮੀਟਿੰਗ ਹੋਈ ਸੀ, ਲੇਕਿਨ ਉਹ ਬੇਸਿੱਟਾ ਰਹੀ। ਵਿਵਾਦ ਕਾਫੀ ਹੋਇਆ ਸੀ ਉਸ ਮੌਕੇ ਤੇ ਵੀ। ਬੀਤੇ ਦਿਨ ਦੀ ਤਸਵੀਰ ਵੀ ਜਿਹੜੀ ਹੈ ਦਿਖਾਈ ਗਈ। ਤਾਂ ਫਿਲਹਾਲ ਪਿੰਡ ਰਾਣਵਾ ਦੇ ਵਿੱਚ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ, ਲੇਕਿਨ ਦੇਖਣਾ ਹੋਏਗਾ ਕਿਉਂਕਿ ਪੰਜਾਬ ਸਰਕਾਰ ਦੇ ਅੱਗੇ ਵੀ ਇਹ ਵੱਡੀ ਚੁਣੌਤੀ ਹੈ ਕਿ ਕਿਸ ਕਦਰ ਜਿਹੜੀਆਂ ਨੇ ਜ਼ਮੀਨਾਂ ਐਕੁਆਇਰ ਕਰਕੇ ਜਿਹੜੀਆਂ ਨੇ ਇਹ ਪ੍ਰੋਜੈਕਟਾਂ ਸੰਬੰਧੀ ਦੇਣੀਆਂ ਨੇ। ਵਿਸ਼ੇਸ਼ ਤੌਰ ਤੇ ਜੇਕਰ ਦੇਖਿਆ ਜਾਏ ਤਾਂ ਇਹ ਵੀ ਹੁਣ ਦੇਖਣਾ ਹੋਏਗਾ ਕਿ ਅੱਜ ਦੀ ਇਸ ਮੀਟਿੰਗ ਦੇ ਵਿੱਚ ਕੀ ਕੁਝ ਅਹਿਮ ਰਹਿੰਦਾ ਹੈ। ਥੋੜੀ ਦੇਰ ਦੇ ਵਿੱਚ ਕਿਸਾਨਾਂ ਤੇ DG ਦਰਮਿਆਨ ਅਹਿਮ ਮੀਟਿੰਗ, ਸੋ malerkotla ਦੇ DG ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ। ਬੀਤੇ ਦਿਨੀ ਵੀ ਜਿਹੜੀ ਮੀਟਿੰਗ ਰਹੀ ਹੈ ਉਹ ਬੇਸਿੱਟਾ ਰਹੀ ਹੈ। ਤਾਂ ਗਰਾਊਂਡ ਜ਼ੀਰੋ ਦਾ ਰੁਖ ਕਰਦਾ ਮੇਰੇ ਸਹਿਯੋਗੀ ਕਮਲਦੀਪ ਇਸੇ ਖਬਰ ਤੇ ਮੇਰੇ ਨਾਲ ਲਾਈਵ ਜੁੜੇ ਨੇ, ਤਾਜ਼ਾ ਅਪਡੇਟ ਸਾਂਝੀ ਕਰਨਗੇ। ਕਮਲ, ਕੀ ਕੁਝ ਤਾਜ਼ਾ ਅਪਡੇਟ ਹੈ, ਕੀ ਕੁਝ ਤਸਵੀਰਾਂ ਕਹਿ ਰਹੀਆਂ ਨੇ, ਕੀ ਕੁਝ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਹੈ, ਕੀ ਕੁਝ ਕਿਸਾਨ ਕਹਿ ਰਹੇ ਨੇ?
ਬਿਲਕੁਲ ਗੁਰਪ੍ਰੀਤ, ਦੇਖੋ ਖਾਸ ਤੌਰ ਤੇ ਪਿਛਲੇ ਦਿਨੀ ਜੋ ਦਿੱਲੀ ਕਟੜਾ ਜੰਮੂ ਐਕਸਪ੍ਰੈਸਵੇ ਆ, ਉਸ ਐਕਸਪ੍ਰੈਸਵੇ ਨੂੰ ਲੈ ਕੇ ਵਿਵਾਦ ਕਾਫੀ ਭਖਦਾ ਹੋਇਆ ਦਿਖਾਈ ਦਿੱਤਾ ਸੀਗਾ। ਕਿਸਾਨਾਂ ਤੇ ਪੁਲਿਸ ਦੇ ਦੌਰਾਨ ਝੜਪ ਦਿਖਾਈ ਦਿੱਤੀ ਸੀ। ਹਾਲਾਂਕਿ ਇਹ ਮੰਗਾਂ ਕੀ ਸੀਗੀਆਂ, ਮੁੱਦਾ ਕੀ ਸੀਗਾ, ਉਹ ਸਭ ਤੋਂ ਪਹਿਲਾਂ ਜਾਣਨਾ ਜ਼ਰੂਰੀ ਹੈ। ਪਰ ਅੱਜ ਦੇ ਹਾਲਾਤ ਜਿਹੜੇ ਉਸ ਤੋਂ ਪਹਿਲਾਂ ਦਿਖਾਵਾਂਗੇ, ਕਿਉਂਕਿ ਅੱਜ ਦੇ ਹਾਲਾਤ ਕਿਤੇ ਨਾ ਕਿਤੇ ਸੁਖਾਲੇ ਹੋਏ ਹੋਏ ਨੇ। ਇਹ ਅੱਜ ਜਿੱਥੇ ਕਹਿ ਸਕਦੇ ਕੱਲ੍ਹ ਵਾਲੀ ਸਥਿਤੀ ਨਹੀਂ ਆ, ਅੱਜ ਜਿਹੜੀ ਸਥਿਤੀ ਸਹੀ ਹੈ। ਇਸ ਸਮੇਂ ਇਸ ਜਗ੍ਹਾ ਤੇ ਜਿਹੜਾ ਪੱਕਾ ਮੋਰਚਾ ਕਿਸਾਨਾਂ ਵੱਲੋਂ ਲਗਾ ਦਿੱਤਾ ਗਿਆ। ਇਹ ਉਹੀ ਹਾਈਵੇ ਦਾ ਰਸਤਾ ਹੈ, ਐਕਸਪ੍ਰੈਸਵੇ ਦਾ ਰਸਤਾ, ਜਿਸ ਐਕਸਪ੍ਰੈਸਵੇ ਦੇ ਉੱਪਰ ਜਿਹੜੀ ਜਗ੍ਹਾ ਦੇ ਉੱਪਰ ਕਿਸਾਨਾਂ ਵੱਲੋਂ ਰਾਣਵਾ ਪਿੰਡ ਦੇ ਵਿੱਚ ਪੱਕਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਹਾਲਾਂਕਿ ਬਰਸਾਤ ਹੋਣ ਕਰਕੇ ਇੱਥੋਂ ਜਿਹੜੇ ਕਿਸਾਨ ਨੇ ਉੱਥੋਂ ਸਾਈਡ ਤੇ ਹੋ ਕੇ ਰੋਡ ਤੇ ਜਿਹੜੇ ਕਿ ਇਸ ਸਮੇਂ ਖੜੇ ਨੇ, ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ। ਪਰ ਮੰਗਾਂ ਕੀ ਨੇ, ਕਿਉਂਕਿ ਕੱਲ ਜਦੋਂ ਝੜਪ ਹੁੰਦੀ ਹੈ, ਕਿਸਾਨਾਂ ਦਾ ਸਿੱਧੇ ਤੌਰ ਤੇ ਕਹਿਣਾ ਸੀਗਾ, ਕੱਲ ਵੀ ਤੁਸੀਂ ਬਿਆਨ ਸੁਣੇ ਹੋਣਗੇ ਕਿ ਇੱਕ ਤਰਫਾ ਪ੍ਰਸ਼ਾਸਨ ਨੇ ਮੀਟਿੰਗ ਬੁਲਾ ਲਈ, ਦੂਸਰੇ ਤਰਫਾ ਪ੍ਰਸ਼ਾਸਨ ਨੇ ਪੁਲਿਸ ਪ੍ਰਸ਼ਾਸਨ ਭੇਜਤਾ ਜ਼ਮੀਨਾਂ ਤੇ ਕਬਜ਼ਾ ਲੈਣ ਦੇ ਲਈ। ਉਸ ਸਮੇਂ ਜਿਹੜੇ ਕਿਸਾਨ ਨੇ ਘਰਾਂ ਦੇ ਵਿੱਚੋਂ ਨਿਕਲੇ ਅਤੇ ਉਸ ਸਮੇਂ ਜਿਹੜਾ ਕਿ ਝੜਪ ਵਾਲਾ ਮਾਹੌਲ ਹੈ ਜਿਹੜਾ ਕਿ ਦਿਖਾਈ ਦਿੱਤਾ ਸੀਗਾ। ਇਸ ਸਮੇਂ ਪੱਕਾ ਮੋਰਚਾ ਚੱਲ ਰਿਹਾ ਅਤੇ ਅੱਜ 10 ਵਜੇ ਦੇ ਤਕਰੀਬਨ ਡੀਸੀ malerkotla ਦੇ ਨਾਲ ਕਿਸਾਨਾਂ ਦੀ ਬੈਠਕ ਹੈ, ਉਹ ਹੋਣੀ ਤੈਅ ਹੋਈ ਹੈ। ਉਸ ਬੈਠਕ ਦੇ ਵਿੱਚ ਦੇਖਣਾ ਹੋਵੇਗਾ ਕਿ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਹੁੰਦਾ ਜਾਂ ਨਹੀਂ ਹੁੰਦਾ, ਕਿਉਂਕਿ malerkotla ਦੇ ਵਿੱਚ ਤਕਰੀਬਨ ਜਿਹੜਾ ਕਿ 10 ਏਕੜ ਜ਼ਮੀਨ ਹੈ ਜਿਹੜੀ ਅਕਵਾਇਰ ਕਹਿ ਸਕਦੇ ਜਾਂ ਜਿਹਦਾ ਕਬਜ਼ਾ ਲੈਣਾ ਹਜੇ ਬਾਕੀ ਹੈ, ਜਿਸ ਦੇ ਵਿੱਚੋਂ ਕੁਝ ਹਿੱਸਾ ਤਾਂ ਇਹ ਵਾਲਾ ਸਾਹਮਣੇ ਤੁਸੀਂ ਫਲਾਈਓਵਰ ਤੋਂ ਪੁਲ ਤੋਂ ਦੇਖ ਸਕਦੇ ਹੋ, ਜਿਹੜਾ ਪੁਲ ਦਾ ਨਿਰਮਾਣ ਹੋ ਰਿਹਾ, ਉਸ ਰਸਤੇ ਤੋਂ ਲੈ ਕੇ ਇਸ ਰਸਤੇ ਤੱਕ ਜਿੱਥੇ ਅਸੀਂ ਖੜੇ ਹਾਂ, ਅਤੇ ਦੂਸਰਾ ਰਸਤਾ ਇਸ ਦੇ ਬਿਲਕੁਲ ਜਿਹੜਾ ਕਿ ਉਲਟ ਦਿਸ਼ਾ ਦੇ ਵਿੱਚ ਹੈ, ਜਿੱਥੇ ਕਹਿ ਸਕਦੇ ਹਾਂ ਇਹ ਟੋਟਾ ਜਿਹੜਾ ਅਕਵਾਇਰ ਹੋਣਾ ਹਜੇ ਬਾਕੀ ਹੈ। ਇਸ ਜਗ੍ਹਾ ਤੇ ਜਿਹੜਾ ਕਿ ਇਸ ਨੂੰ ਕਬਜ਼ਾ ਕਰਨ ਵਾਸਤੇ ਜਿਹੜੀ ਕੱਲ ਜਦੋਂ ਪੁਲਿਸ ਵੱਲੋਂ ਪੁਲਿਸ ਕਰਮ
ਅੱਛਾ ਕਮਲ, ਖਾਸ ਤੌਰ ਤੇ ਜਿਹੜੀ ਹੈ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ ਕਿ ਮੈਟਰ ਕੀ ਹੈ, ਮਸਲਾ ਕੀ ਹੈ, ਕੀ ਸਮੱਸਿਆ ਆ ਰਹੀ ਹੈ, ਕਿ ਪ੍ਰਸ਼ਾਸਨ ਦੇ ਨਾਲ ਪ੍ਰੋਪਰ ਤਰੀਕੇ ਨਾਲ ਰਾਬਤਾ ਨਹੀਂ ਹੋ ਰਿਹਾ, ਜਾਂ ਫਿਰ ਇਹਨਾਂ ਨੂੰ ਕੀ ਲੱਗਦਾ ਹੈ ਕਿਸ ਹਿਸਾਬ ਦੇ ਨਾਲ ਜਿਹੜਾ ਇਹ ਇਸ ਮਸਲੇ ਦਾ ਨਿਬੇੜਾ ਹੋ ਸਕਦਾ ਹੈ?
ਬਿਲਕੁਲ, ਦੇਖੋ ਗੁਰਪ੍ਰੀਤ, ਮੇਰੇ ਨਾਲ ਕੁਝ ਕਿਸਾਨ ਆਗੂ ਜਿਹੜੇ ਕਿ ਮੌਜੂਦ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੈਟਰ ਕੀ ਹੈ? ਸਾਡੇ ਨਾਲ ਭਾਜੀ ਮੌਜੂਦ ਨੇ। ਭਾਜੀ, ਸਭ ਤੋਂ ਪਹਿਲਾਂ ਨਾਮ ਕੀ ਹੈ ਅਤੇ ਮੈਟਰ ਕੀ ਹੈ, ਮੁੱਦਾ ਕੀ ਹੈ ਪੂਰਾ ਜਿਸ ਨੂੰ ਲੈ ਕੇ ਕੱਲ ਝੜਪ ਹੋਈ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਵਾਲੇ ਇਸ ਚੈਨਲ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ, ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਤਾਰ ਸਿੰਘ, ਪਿੰਡ ਸਰੌਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਅਹਿਮਦਗੜ੍ਹ ਦਾ ਪ੍ਰਧਾਨ ਹਾਂ ਜੀ।
ਹਾਂ, ਮੁੱਦਾ ਕੀ ਹੈ ਜੀ ਜਿਹੜੀ ਜਗ੍ਹਾ ਨੂੰ ਲੈ ਕੇ ਕੱਲ ਝੜਪ ਹੋਈ, ਉਸ ਨੂੰ ਲੈ ਕੇ ਮੁੱਦਾ ਕੀ ਹੈ ਮੇਨ?
ਇਹਦੇ ਵਿੱਚ ਮੁੱਦਾ ਇਹ ਹੈ ਜੀ, ਦੇਖੋ ਜਿਹੜੇ ਅੱਜ ਕਿਸਾਨਾਂ ਦੀ ਜਾਇਦਾਦ ਨੂੰ ਦੱਬ ਕੇ ਸਰਕਾਰ ਰੋਡ ਬਣਾਉਣਾ ਚਾਹੁੰਦੀ ਆ, ਜਿਹਦੇ ਕਿਸਾਨਾਂ ਨੂੰ ਪੂਰੇ ਹੱਕ ਨੇ ਜਿਹੜੇ ਉਹ ਨਹੀਂ ਮਿਲ ਰਹੇ। ਕੱਲ੍ਹ ਜਿਹੜਾ ਮਤਲਬ ਪਰਸੋਂ ਜਿਹੜਾ ਇਹਨਾਂ ਨੇ ਲੈ ਕੇ 3 ਦਿਨ ਤੋਂ ਲੈ ਕੇ ਸਾਨੂੰ ਮੀਟਿੰਗਾਂ ਦੇ ਵਿੱਚ ਬਿਠਾ ਕੇ ਸਾਡੇ ਨਾਲ ਪ੍ਰਸ਼ਾਸਨ ਨੇ ਇੱਥੋਂ ਤੱਕ ਤੈਅ ਕੀਤਾ ਵੀ ਜਿਵੇਂ ਤੁਸੀਂ ਕਹੋਗੇ ਅਸੀਂ ਉਸੇ ਤਰ੍ਹਾਂ ਇਸ ਮੁੱਦੇ ਨੂੰ ਨਿਪਟਾਵਾਂਗੇ ਤੁਹਾਡੇ ਨਾਲ ਬੈਠ ਕੇ। ਪਰ ਦੂਜੇ ਪਾਸੇ ਸਵੇਰੇ 9 ਵਜੇ ਤੋਂ ਲੈ ਕੇ 12 ਵਜੇ ਤੱਕ ਸਾਡੇ ਨਾਲ ਮੀਟਿੰਗ ਹੁੰਦੀ ਆ। 12 ਵਜੇ ਤੋਂ ਬਾਅਦ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਘਰਾਂ 'ਚ ਭੇਜ ਦਿੰਦਾ। 4 ਵਜੇ ਨੂੰ ਵੱਡਾ ਲੌ ਲਸ਼ਕਰ ਲੈ ਕੇ ਉਸ ਜਗ੍ਹਾ ਦੇ ਉੱਤੇ ਇੰਨੀ ਮਸ਼ੀਨਰੀ, ਇੰਨੀ ਫੋਰਸ ਕਿ ਅਸੀਂ ਦੇਖ ਵੀ ਨਹੀਂ ਸਕਦੇ, ਜਿਹਦੇ ਵਿੱਚ ਹੁਸ਼ਿਆਰਪੁਰ, ਫਿਰੋਜ਼ਪੁਰ, ਫਾਜ਼ਿਲਕਾ ਜਿੱਥੇ ਤੱਕ ਦੀ ਅਸੀਂ ਕਹਿ ਦਈਏ ਉੱਥੋਂ ਤੱਕ ਦੀ ਬੈਰੀਗੇਟ ਲਿਆ ਕੇ ਸਿੱਟ ਕੇ ਇਹਨਾਂ ਨੇ ਪੂਰਾ ਪਿੰਡ ਸੀਲ ਕੀਤਾ,
ਯਾਨੀ ਕਿ ਕਬਜ਼ਾ ਕੀਤਾ ਜਾ ਸਕੇ ਜਗ੍ਹਾ ਤੇ।
ਪੂਰਾ ਕਬਜ਼ਾ ਕਰਨ ਦੀ ਕੋਸ਼ਿਸ਼ ਦੇ ਵਿੱਚ ਆਏ। ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਥੋੜ੍ਹੇ ਕਿਸਾਨ ਜਿੰਨੇ ਕੁ ਸੀਗੇ ਅਸੀਂ ਉੱਥੇ ਪਹੁੰਚੇ। ਪਰ ਉੱਥੇ ਪਹੁੰਚਣ ਤੋਂ ਜਦੋਂ ਅਸੀਂ ਉਹਨਾਂ ਨੂੰ ਇਹ ਗੱਲ ਆਖੀ ਵੀ ਇਹ ਜਿੰਨਾ ਚਿਰ ਅਸੀਂ ਉਰੇ ਖੜ੍ਹੇ ਹਾਂ ਓਨਾ ਚਿਰ ਤਾਂ ਇਹ ਕਬਜ਼ਾ ਅਸੀਂ ਤੁਹਾਨੂੰ ਨਹੀਂ ਹੋਣ ਦਿੰਦੇ, ਗੋਲੀਆਂ ਮਾਰ ਲਓ, ਡਾਂਗਾਂ ਮਾਰ ਲਓ, ਸਿਰ ਪਾੜ ਲਓ, ਜੋ ਮਰਜ਼ੀ ਕਰ ਲਓ, ਜਾਂ ਚੱਕ ਕੇ ਜੇਲ੍ਹਾਂ 'ਚ ਅਰੈਸਟ ਕਰ ਦਿਓ, ਤੇ ਫੇਰ ਤਾਂ ਤੁਸੀਂ ਕਬਜ਼ਾ ਲੈ ਸਕਦੇ ਹੋ, ਪਰ ਓਨਾ ਚਿਰ ਅਸੀਂ ਕਬਜ਼ਾ ਨਹੀਂ ਦਿੰਦੇ।
ਜਗਤਾਰ ਜੀ, ਕਬਜ਼ਾ ਕਿਉਂ ਨਹੀਂ ਦਿੱਤਾ ਜਾ ਰਿਹਾ ਕਿਸਾਨਾਂ ਵੱਲੋਂ? ਕਿਉਂਕਿ ਹਰੇਕ ਜਿਹੜਾ ਵੀ ਕੋਈ ਦੇਖ ਰਿਹਾ ਹੋਊ, ਦਰਸ਼ਕ ਦੇਖ ਰਿਹਾ ਹੋਊ, ਕੋਈ ਵੀ ਵਿਅਕਤੀ ਹੋਊ, ਉਹਦਾ ਇੱਕ ਸਵਾਲ ਜ਼ਰੂਰ ਹੋਏਗਾ ਕਿ ਕਿਸਾਨ ਕਬਜ਼ਾ ਕਿਉਂ ਨਹੀਂ ਦੇਣਾ ਚਾਹੁੰਦੇ। ਉਹਨੂੰ ਸੁਖਾਲੇ ਤਰੀਕੇ ਦੱਸੋ ਕਿ ਕਿਸਾਨ ਕਬਜ਼ਾ ਕਿਉਂ ਨਹੀਂ ਦੇਣਾ ਚਾਹੁੰਦੇ।
ਉਹਦੇ ਵਿੱਚ ਸ਼੍ਰੀਮਾਨ ਜੀ ਗੱਲ ਇਹ ਹੈ ਵੀ ਜਿਵੇਂ ਹੁਣ ਇੱਕ ਖੇਤ ਨੂੰ ਆਪਾਂ ਕਹਿ ਲਈਏ ਵੀ ਉਹ 4 ਭਰਾ ਨੇ, ਉਹਦੇ ਵਿੱਚੋਂ ਉੱਥੇ ਇੱਕ ਭਰਾ ਦੀ ਅੱਜ ਜਾਇਦਾਦ ਜਿਹੜੀ ਆ ਰੋਡ ਦੇ ਵਿੱਚ ਆ ਗਈ। ਦੂਜੇ ਜਿਹੜੇ 3 ਭਰਾ ਨੇ ਨਾਲੇ ਤਾਂ ਉਹ ਪੇਮੈਂਟ ਚੱਕਣ ਨੂੰ ਤਿਆਰ ਹੋਏ ਬੈਠੇ ਨੇ, ਦੂਜੇ ਪਾਸੇ ਜਿਨ੍ਹਾਂ ਦੀ ਉਹਦੇ ਨਾਲ ਲੱਗਵੀਂ ਜਾਇਦਾਦ ਹੀ ਹੈ ਨਹੀਂ ਗੀ, ਉਹ ਉੱਥੋਂ ਜਾਇਦਾਦ ਮਤਲਬ ਕਿਵੇਂ ਪੂਰੀ ਕਰਨ? ਉਹ ਜਾਇਦਾਦ ਪੂਰੀ ਉਹਦੀ ਕਿਵੇਂ ਜਾਇਦਾਦ ਪੂਰੀ ਹੋਊਗੀ? ਉਹਦੀ ਪੇਮੈਂਟ ਆ ਜਿਹੜੀ ਬਾਈ ਜੀ ਉਹ ਦੂਜੇ ਬੰਦਿਆਂ ਨੂੰ ਜਾ ਰਹੀ ਆ। ਤਕਸੀਮ ਦੇ ਵਿੱਚ ਨਹੀਂ ਤਕਸੀਮ ਕੀਤੀ। ਤਕਸੀਮ ਕਰਨਾ ਹੱਕ ਕਿਹਦਾ? ਜਦੋਂ ਇਹਨਾਂ ਨੇ ਨੈਸ਼ਨਲ ਹਾਈਵੇ ਕੱਢਣਾ ਸੀਗਾ ਬਾਈ ਜੀ, ਉਦੋਂ ਕਿਸਾਨਾਂ ਨੂੰ ਬਿਠਾਉਂਦੇ, ਉੱਥੇ ਸਾਡੇ ਪਿੰਡ ਦੇ ਮੰਨ ਲਓ ਵੀ ਲੰਬੜਦਾਰ, ਸਰਪੰਚ, ਪੰਚਾਂ ਨੂੰ ਬਿਠਾਉਂਦੇ, ਬਿਠਾ ਕੇ ਪੁੱਛਿਆ ਜਾਂਦਾ ਵੀ ਇਹ ਰੋਡ ਦੇ ਵਿੱਚ ਜ਼ਮੀਨ।
ਕਿੰਨੇ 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 ਏਕੜ ਜਗ੍ਹਾ ਜਿਹੜੀ ਹਜੇ ਅਕਵਾਇਰ ਹੋਣੀ ਹੈ, ਜਿਹੜੀ ਤਕਸੀਮ ਦੇ ਵਿੱਚ ਉਲਝੀ ਪਈ ਹੈ ਜਾਂ ਕਿਸੇ ਹੋਰ ਦੇ ਮਾਲਕੀ ਬੋਲੀ ਜਾਂਦੀ ਹੈ?
ਅਜੇ ਤਕਰੀਬਨ ਜੀ ਇਹ ਘੱਟ ਤੋਂ ਘੱਟ 10-15 ਏਕੜ ਜਗ੍ਹਾ ਹੈਗੀ ਆ, ਮਤਲਬ ਜਿਹੜੀ ਦਾ ਅਜੇ ਪੂਰਾ ਰੌਲਾ ਸਾਡੇ ਇਸ ਏਰੀਏ ਦੇ ਵਿੱਚ ਹੈਗਾ ਹਲੇ। ਇਸ ਕਰਕੇ ਕਿਸਾਨ ਇੱਕੋ ਮੰਗ ਕਰਦਾ ਵੀ ਜਿੰਨਾ ਚਿਰ ਮੈਨੂੰ ਹੱਕ ਮਿਲ ਜਾਵੇ ਔਰ ਜਿਹੜੀ ਮੇਰੀ ਬਚਦੀ ਜਾਇਦਾਦ ਹੈ ਉਹਨੂੰ ਜਾਣ ਵਾਸਤੇ ਰਸਤਾ ਜਾਂ ਪਾਈਪਲਾਈਨ ਜਾਂ ਮੋਟਰ ਦਾ ਕਨੈਕਸ਼ਨ। ਹੁਣ ਜਿਵੇਂ ਦੋ ਭਰਾਵਾਂ ਦੀ ਮੋਟਰ ਮਤਲਬ ਸਾਂਝੀ ਹੈ, ਉਹਦੇ ਵਿੱਚ ਇੱਕ ਭਰਾ ਦੀ ਜ਼ਮੀਨ ਰੋਡ ਦੇ ਵਿੱਚ ਆ ਗਈ, ਉਹ ਮੰਨ ਲਓ ਵੀ ਉਹ ਤਾਂ ਆਪਦੀ ਮੋਟਰ ਅੱਜ ਜਿੱਥੋਂ ਉਹਨੇ ਜਾਇਦਾਦ ਲਊਗਾ ਉੱਥੇ ਹੀ ਪੱਟ ਕੇ ਲੈ ਕੇ ਜਾਊਗਾ ਨਾ। ਜਿਹੜਾ ਦੂਜਾ ਭਰਾ ਤੀ, ਮੋਟਰ ਇੱਕ ਦੇ ਨਾਲ ਹੋਊਗੀ, ਦੋਹਾਂ ਦੇ ਨਾਲ ਤਾਂ ਹੋ ਨਹੀਂ ਸਕਦੀ, ਪਰ ਦੂਜਾ ਭਰਾ 'ਚ ਜਿਹੜਾ ਉਸ ਜ਼ਮੀਨ ਤੋਂ ਅੱਜ ਮੋਟਰ ਤੋਂ ਵਾਂਝਾ ਹੋ ਗਿਆ, ਉਹ ਆਪਦੀ ਫਸਲ ਨੂੰ ਜਿਹੜੀ 5-7 ਵਿੱਘੇ ਬਚੀ ਆ ਉਹਦੇ ਕੋਲੋਂ ਫਸਲ ਨੂੰ ਕਿਵੇਂ ਪਾਲੂਗਾ?
ਤੁਸੀਂ ਇਹ ਪ੍ਰਸ਼ਾਸਨ ਨੂੰ ਪਹਿਲਾਂ ਦੱਸੀ ਸੀ ਜਾਣਕਾਰੀ? ਕੱਲ ਜਦੋਂ ਝੜਪ ਹੋਈ ਉਸ ਤੋਂ ਪਹਿਲਾਂ ਪ੍ਰਸ਼ਾਸਨ ਦੇ ਧਿਆਨ 'ਚ ਸੀ ਬਈ ਤਕਸੀਮ ਦਾ ਰੌਲਾ ਚੱਲ ਰਿਹਾ, ਮਾਲਕੀ ਕਿਸੇ ਦੇ ਹੋਰ ਦੇ ਨਾਂ ਬੋਲ ਰਹੀ ਹੈ, ਪੈਸੇ ਕਿਸੇ ਤਕਸੀਮ ਨਹੀਂ ਹੋਈ, ਪੈਸੇ ਹੋਰ ਕਿਸੇ ਨੂੰ ਜਾ ਰਹੇ?
ਇਹ ਸ਼੍ਰੀਮਾਨ ਜੀ 3 ਸਾਲ ਹੋ ਗਏ ਰੋਡ ਨੂੰ ਕੰਮ ਚੱਲਦੇ ਨੂੰ। 3 ਸਾਲ ਤੋਂ ਪ੍ਰਸ਼ਾਸਨ ਨਾਲ ਘੱਟ ਤੋਂ ਘੱਟ 150-200 ਵਾਰੀ ਤਾਂ ਮੀਟਿੰਗ ਹੋ ਗਈ ਸਾਡੀ, 150-200 ਵਾਰੀ ਮੀਟਿੰਗ ਹੋ ਗਈ।
ਇੱਕ ਘਰਾਂ ਦਾ ਤੁਸੀਂ ਦੱਸ ਰਹੇ ਸੀਗੇ, ਸਾਹਮਣੇ ਵਾਲੇ ਘਰ ਦਾ ਦੱਸ ਰਹੇ ਸੀਗੇ ਕਿ ਉੱਥੇ ਘਰ ਨੂੰ ਲੈ ਕੇ ਕੋਈ ਦਿੱਕਤ ਹੋਈ ਹੈ ਕਿ ਘਰ ਵਿੱਚ ਹੈ, ਉਹਦਾ ਕੀ ਰੌਲਾ?
ਉਹਦੇ ਵਿੱਚ ਰੌਲਾ ਇਹ ਆ ਜੀ, ਆਹ ਕੁੜੀ ਹੈ, ਇਹ ਗਰੀਬ ਪਰਿਵਾਰ ਦੇ ਵਿੱਚੋਂ ਆ ਵਿਚਾਰੀ। ਇਸ ਕੁੜੀ ਦਾ ਉਹ ਮਕਾਨ ਹੈ, ਦੇਖੋ ਛੋਟਾ ਜਿਹਾ ਮਕਾਨ ਆ ਵਿਚਾਰੀ ਦਾ, ਪਰ ਉਹ ਮਕਾਨ ਦੇ ਵਿੱਚ ਪਹਿਲੇ ਦਿਨ ਜਿੱਦਾਂ ਆ ਕੇ ਰੋਡ ਵਾਲਿਆਂ ਨੇ ਮਿਣਤੀ ਕੀਤੀ ਹੈ, ਮਿਣਤੀ ਕਰਕੇ ਇਹਦਾ ਮਕਾਨ ਆ ਜਿਹੜਾ, ਘਰ ਹੈ ਜਿਹੜਾ, ਉਹ ਵੇਚ ਲਿਆ। ਪਰ ਹੁਣ ਉਦੋਂ ਬਾਅਦ ਇਹਨਾਂ ਨੂੰ ਕੁਝ ਪੇਮੈਂਟ ਵੀ ਪਾਈ ਥੋੜੀ ਬਹੁਤੀ। ਜਦੋਂ ਹੁਣ ਇਹਨਾਂ ਨੇ ਉਹਦੀ ਮਤਲਬ ਪੇਮੈਂਟ ਮੰਗੀ ਗਈ ਵੀ ਸਾਨੂੰ ਜਾਇਦਾਦ ਦੀ ਜਿੰਨੀ ਜ਼ਮੀਨ ਦੇ ਵਿੱਚ ਸਾਡਾ ਮਕਾਨ ਪਿਆ ਹੋਇਆ ਉਹਦੀ ਤੇ ਸਾਡੇ ਮਕਾਨ ਦੀ ਸਾਨੂੰ ਪੂਰੀ ਲਾਗਤ ਦੇ ਦਿਓ, ਤਾਂ ਉਸ ਟਾਈਮ ਤੇ ਇਹਨਾਂ ਨੇ ਪ੍ਰਸ਼ਾਸਨ ਨੇ ਉਸ ਮਕਾਨ ਨੂੰ ਸਾਈਡ ਤੇ ਹੀ ਕਰ ਦਿੱਤਾ ਵੀ ਇਹ ਮਕਾਨ ਆ ਹੀ ਨਹੀਂ ਰਿਹਾ। ਇੱਕ ਪਾਸੇ ਦਾ ਨੈਸ਼ਨਲ ਹਾਈਵੇ ਵਾਲੇ ਉਹਦੇ ਵਾਲੇ ਪੈਸੇ ਪਾ ਰਹੇ ਨੇ ਥੋੜੇ ਬਹੁਤੇ, ਨਗੂਣੀ ਜੀ ਪੇਮੈਂਟ ਪਾ ਰਹੇ ਨੇ, ਦੂਜੇ ਪਾਸੇ ਹੁਣ ਉਹਨੂੰ ਕੱਟ ਮਾਰ ਕੇ ਸਾਈਡ ਤੋਂ ਦੀ ਕਰਨਾ ਚਾਹੁੰਦੇ ਨੇ ਵੀ ਇੱਥੇ ਇਹਦੇ ਵਿੱਚ ਹੈ ਹੀ ਨਹੀਂ ਜੀ ਇਹ। ਹੁਣ ਅੱਜ ਚਲੋ ਮੰਨ ਲੈਂਦੇ ਆ ਵੀ ਅੱਜ ਇਹ ਰੋਡ ਵਾਲੇ ਰੋਡ ਬਣਾ ਕੇ ਵਗ ਜਾਣਗੇ, ਇਸ ਮਕਾਨ ਨੂੰ ਛੱਡ ਦੇਣਗੇ, ਕੱਲ੍ਹ ਨੂੰ ਜਦੋਂ ਆ ਕੇ ਉੱਪਰੋਂ ਅਧਿਕਾਰੀ ਆ ਕੇ ਚੈੱਕ ਕਰਨਗੇ ਤਾਂ ਉਸ ਸਮੇਂ ਫਿਰ ਇਹਨਾਂ ਦਾ ਮਕਾਨ ਬਚੂਗਾ। ਅੱਜ ਮੰਨ ਲਓ ਵੀ ਇਹਨਾਂ ਦੇ ਮਕਾਨ ਦੇ ਵਿੱਚੋਂ ਇਹਦੇ 6 5 6 ਖਾਣ ਨੇ, ਉਹਦੇ ਚੋਂ 2 ਖਾਣ ਵੀ ਜੇ ਅੱਜ ਇਹ ਲੈਂਦੇ ਨੇ ਤਾਂ ਜਿਹੜੇ 4 ਖਾਣ ਨੇ ਬਾਈ ਜੀ, ਉਹ 4 ਖਾਣ ਜਿਹਨਾਂ ਦਾ ਗੁਜ਼ਾਰਾ ਹੋ ਜੂ।
ਹੁਣ ਮੈਨੂੰ ਇਹ ਦੱਸੋ, ਪ੍ਰਸ਼ਾਸਨ ਨਾਲ ਮੀਟਿੰਗ ਅੱਜ ਕੋਈ ਤੈਅ ਹੋਈ ਹੈ ਅਤੇ ਮੋਰਚਾ ਪੱਕਾ ਚੱਲੇਗਾ ਹੁਣ ਕਿਸ ਤਰੀਕੇ ਨਾਲ?
ਇਹ ਮੋਰਚਾ ਤਾਂ ਦੇਖੋ 3 ਸਾਲ ਤੋਂ ਲੱਗਿਆ ਹੋਇਆ, ਅਜੇ ਵੀ ਜਿੰਨਾ ਚਿਰ ਨਿਬੜਦਾ ਨਹੀਂ, ਜਿੰਨਾ ਚਿਰ ਪਾਈ ਪਾਈ ਕੱਲੇ ਕੱਲੇ ਕਿਸਾਨ ਨੂੰ ਉਹਦੀ ਪੂਰੀ ਭਰਪਾਈ ਨਹੀਂ ਹੁੰਦੀ, ਓਨਾ ਚਿਰ ਬਾਈ ਜੀ ਇਹ ਮੋਰਚਾ ਇਸੇ ਤਰ੍ਹਾਂ ਜਾਰੀ ਰਹੂਗਾ। ਤੇ ਅੱਜ ਸਾਡੇ ਜ਼ਿਲ੍ਹਾ ਆਗੂਆਂ ਦੇ ਨਾਲ 10 ਵਜੇ DC ਦਫ਼ਤਰ ਮੀਟਿੰਗ ਕਰਨੀ ਹੈ, ਉੱਥੇ ਬੁਲਾਇਆ ਗਿਆ ਜ਼ਿਲ੍ਹਾ ਆਗੂਆਂ ਨੂੰ, ਉਹ ਜਾਣਗੇ, ਉੱਥੇ ਜਾ ਕੇ ਕੀ ਨਿਬੜਦੀ ਹੈ। ਪਰ ਸਾਨੂੰ ਵਿਸ਼ਵਾਸ ਤਾਂ ਹੈ ਹੀ ਨਹੀਂ, ਅਜੇ ਵੀ ਸਾਨੂੰ ਵਿਸ਼ਵਾਸ ਨਹੀਂ ਹੈਗਾ ਵੀ ਇਹ ਸਾਨੂੰ ਮਤਲਬ ਪੂਰਾ ਮੁਆਵਜ਼ਾ ਦੇਣਗੇ, ਅਜੇ ਵੀ ਇਹਨਾਂ ਦਾ ਭਰੋਸਾ ਨਹੀਂ ਕੋਈ।
ਠੀਕ ਹੈ, ਠੀਕ ਹੈ। ਮਾਤੇ, ਕੀ ਕਹਿਣਾ ਚਾਹੋਗੇ, ਕਿਉਂਕਿ ਲਗਾਤਾਰ ਕਿਸਾਨ ਡਟੇ ਹੋਏ ਨੇ, ਕਿਸਾਨ ਕਹਿੰਦੇ ਕਿ ਸਾਡਾ ਜੋ ਹੱਕ ਹੈ ਉਹ ਦਿੱਤਾ ਜਾਵੇ, ਪਰ ਪ੍ਰਸ਼ਾਸਨ ਕਹਿੰਦੇ ਸਾਡੇ ਨਾਲ ਚਲਾਕੀਆਂ ਕਰ ਰਿਹਾ, ਕੀ ਕਹਿਣਾ ਚਾਹੋਗੇ?
ਚਲਾਕੀਆਂ ਕਰ ਰਹੇ ਨੇ ਉਹ ਫਿਰ।
ਮਤਲਬ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਜਿਵੇਂ ਸਾਡੀ ਰੋਡ ਤੇ, ਮੇਨ ਰੋਡ ਤੇ, ਖੰਨੇ ਰੋਡ ਤੇ ਜ਼ਮੀਨ ਆ, ਘਰ ਹੈਗਾ, ਵੀ ਸਾਨੂੰ ਪੂਰੇ ਪੈਸੇ ਦਿੱਤੇ ਜਾਣ ਉਹਦੇ। ਜਿਵੇਂ ਉਹ ਸਾਨੂੰ ਥੋੜ੍ਹੇ ਜਿਹੇ ਪੈਸੇ ਦੇ ਰਹੇ ਨੇ, ਉਹਦੇ ਨਾਲ ਤਾਂ ਜੇ ਅਸੀਂ ਕਿਤੇ ਹੋਰ ਲੈਂਦੇ, ਇੱਕ ਵਿਸਵਾ ਵੀ ਨਹੀਂ ਆ ਰਿਹਾ, ਅੱਧਾ ਮਕਾਨ ਆ ਰਿਹਾ ਹੈਗਾ ਸਾਡਾ। ਕਦੇ ਉਹ ਵੀ ਪਹਿਲਾਂ ਮਤਲਬ ਚਲਾਕੀਆਂ ਜਿਹੀਆਂ ਕਰੀ ਜਾਂਦੇ। ਪਹਿਲਾਂ ਕਹਿੰਦੇ ਆਉਂਦਾ ਗਾ, ਉਹ ਬੁਰਜੀ ਲਾ ਗਏ। ਉਦੋਂ ਬਾਅਦ ਕਹਿੰਦੇ ਵੀ ਆਉਂਦਾ ਹੀ ਨਹੀਂ ਹੈਗਾ, ਬੁਰਜੀ ਪੱਟ ਦਿਓ। ਮੈਂ ਕਿਹਾ ਅਸੀਂ ਬੁਰਜੀ ਨਹੀਂ ਪੱਟਦੇ, ਤੁਸੀਂ ਆਪਦੀ ਬੁਰਜੀ ਪੱਟ ਲਓ। ਫਿਰ ਉਹਨਾਂ ਨੇ ਜਦੋਂ ਹੁਣ 6 ਵਾਰ ਮਿਣਤੀ ਹੋਈ, ਛੇਵੀਂ ਵਾਰ ਹੋਈ, ਫੇਰ ਨਿਸ਼ਾਨੀਆਂ ਲਾ ਗਏ। ਮੂਹਰੋਂ ਫਰੰਟ ਆਇਆ 7 ਫੁੱਟ, ਪਿੱਛੋਂ ਆਇਆ 12.5 ਫੁੱਟ, ਇੱਕ ਰੂਮ ਪੂਰਾ ਜਾ ਰਿਹਾ ਹੈਗਾ। ਵੀ ਮਤਲਬ ਸਾਨੂੰ ਪੈਸੇ ਪੂਰੇ ਦਿੱਤੇ ਜਾਣ, ਜਿਹੜਾ ਜਗ੍ਹਾ ਦਾ ਰੇਟ ਆ ਜਿੰਨਾ ਹੈਗਾ ਗਾ, ਮੇਨ ਰੋਡ ਤੇ ਜਗ੍ਹਾ।
ਹੁਣ ਫਿਰ ਸਾਰੇ ਕਿਸਾਨ, ਬੀਬੀਆਂ ਹੋਣ ਚਾਹੇ ਬੰਦੇ ਹੋਣ, ਸਾਰੇ ਡਟੇ ਹੋਏ ਨੇ ਇੱਥੇ ਧਰਨੇ ਤੇ।
ਹਾਂ, ਡਟੇ ਹੋਏ ਆ, ਇਹਨਾਂ ਦੇ ਨਾਲ ਹੀ ਆ ਅਸੀਂ ਵੀ ਸਾਰੇ।
ਨਾਲ ਹੀ ਆ ਵੀਰੇ ਅਸੀਂ।
ਹਾਂ।
ਸਾਨੂੰ ਉਹਦਨੇ ਜੇਲ੍ਹਾਂ 'ਚ ਵੀ ਨਾਲ ਲੈ ਕੇ ਗਏ ਨੇ।
ਠੀਕ
ਉਹਦਨੇ ਅਸੀਂ ਉੱਥੇ ਜਦੋਂ ਜੀਰੀ ਵੱਢੀ ਆ ਬਾਈ ਦੀ, ਫਲਾਉਂਡ ਵਾਲੇ ਫੌਜੀ ਦੀ, ਸਾਨੂੰ ਉਹਦਨੇ ਲੈ ਕੇ ਗਏ ਨੇ ਸਾਨੂੰ ਬੱਸ 'ਚ ਤਿੰਨ, ਅਸੀਂ ਤਿੰਨ ਔਰਤਾਂ ਤੀ ਤੇ ਸਾਡੇ ਵੀਰ ਸੀ ਨਾਲ। ਸਾਨੂੰ ਇਸ ਵੀ ਤੁਸੀਂ ਅਸੀਂ ਇਹਨਾਂ ਦੇ ਨਾਲ ਹੀ ਸਹਿਮਤ ਆ, ਜਿਵੇਂ ਸਾਡੇ ਕਿਸਾਨ ਵੀਰ ਖੁਸ਼ ਨੇ, ਅਸੀਂ ਨਾਲ ਹੀ ਖੁਸ਼, ਅਸੀਂ ਨਾਲ ਹੀ ਤੁਰਾਂਗੇ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੇ।
ਠੀਕ ਹੈ, ਠੀਕ ਹੈ। ਤਾਂ ਖਾਸ ਤੌਰ ਤੇ ਗੁਰਪ੍ਰੀਤ ਦੇਖੋ, ਤਿੰਨ ਚਾਰ ਜਿਹੜੇ ਮੁੱਦੇ ਸਭ ਤੋਂ ਅਹਿਮ ਜਿਹੜੇ ਕਿ ਸਾਹਮਣੇ ਸਮੇਂ ਦਿਖਾਈ ਦੇ ਰਹੇ ਨੇ, ਕਿਉਂਕਿ ਕਿਸਾਨਾਂ ਨੇ ਜਿਸ ਤਰੀਕੇ ਨਾਲ ਇੱਕ ਇੱਕ ਗੱਲ ਜਿਹੜੀ ਕਿ ਦਰਸ਼ਕਾਂ ਨੂੰ ਡੀਪਲੀ ਤਰੀਕੇ ਨਾਲ ਦੱਸੀ ਹੈ ਕਿ ਤਿੰਨ ਚਾਰ ਚੀਜ਼ਾਂ ਜਿਹੜੀਆਂ ਸਭ ਤੋਂ ਅਹਿਮ ਹੋ ਜਾਂਦੀਆਂ, ਕਿਉਂਕਿ ਇੱਕ ਜ਼ਮੀਨ ਕਈ ਜਾਣਿਆਂ ਦੇ ਨਾਮ ਹੋ ਰਹੀ ਆ ਤਕਸੀ।
ਸੋ ਬਿਲਕੁਲ, ਹਾਲਾਂਕਿ ਮਸਲਾ ਜਿਹੜਾ ਉਹ ਜ਼ਮੀਨ ਨੂੰ ਲੈ ਕੇ ਇਸ ਕਦਰ ਜਿਹੜਾ ਇਹ ਚੱਲ ਰਿਹਾ ਹੈ, ਜਿਸ ਹਿਸਾਬ ਦੇ ਨਾਲ ਇਹ ਕਿਸਾਨ ਵੀ ਜਾਣਕਾਰੀ ਸਾਂਝੀ ਕਰ ਰਹੇ ਨੇ ਕਿ 3 ਸਾਲ ਤੋਂ ਜਿਹੜਾ ਇਹ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ। ਵੱਡਾ ਸਵਾਲ ਕਮਲ ਇਹੀ ਹੈ ਕਿ ਜੇਕਰ ਪਹਿਲਾਂ ਪ੍ਰਸ਼ਾਸਨ ਜਾਂ ਫਿਰ ਇਸ ਸਮੇਂ ਦੀਆਂ ਹਕੂਮਤਾਂ ਦੇ ਮਾਮਲਾ ਧਿਆਨ ਦੇ ਵਿੱਚ ਸੀ ਤਾਂ ਉਸ ਦਾ ਹੁਣ ਤੱਕ ਹੱਲ ਕਿਉਂ ਨਹੀਂ ਕੱਢਿਆ ਗਿਆ? ਹੁਣ ਐਨ ਮੌਕੇ ਤੇ ਆ ਕੇ ਕਿਉਂ ਇੰਨਾ ਤਰੀਕੇ ਦੇ ਨਾਲ ਜਿਹੜਾ ਇਹ ਕੀਤਾ ਜਾ ਰਿਹਾ ਹੈ? ਤੇ ਦੂਸਰੇ ਪਾਸੇ ਹੁਣ ਉੱਪਰ ਵੀ ਜਵਾਬ ਦੇਣਾ ਪੰਜਾਬ ਸਰਕਾਰ ਨੇ, ਇਹ ਵੀ ਇੱਕ ਵੱਡਾ ਸਵਾਲ ਹੈ। ਦੇਖਣਾ ਹੋਏਗਾ ਕਿ ਕੁਝ ਜਿਹੜਾ ਹੈ ਅਹਿਮ ਰਹਿੰਦਾ। ਤੁਸੀਂ ਬਣੇ ਰਹੋ, ਮੈਂ ਮੁੜ ਤੋਂ ਤੁਹਾਡੇ ਕੋਲੋਂ ਅਪਡੇਟ ਜ਼ਰੂਰ ਲਵਾਂਗਾ। ਫਿਲਹਾਲ ਦੀ ਘੜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।